ਅੱਜ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ ਕਿ ਜੋ ਇਲੈਕਸ਼ਨ ਦਾ ਅੱਜ ਪੋਲਿੰਗ ਹੋ ਰਹੀ ਹੈ ਤੇ ਬੜੀ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਅ, ਕਾਂਗਰਸ ਨੂੰ ਵੋਟ ਪਾ ਰਹੇ।
ਉੱਤੇ ਕਰ।
ਸੋ ਮੈਨੂੰ ਵਿਸ਼ਵਾਸ ਹੈ ਜਿਸ ਤਰ੍ਹਾਂ ਦਾ ਸੋ ਅੱਜ ਮੌਸਮ ਵੀ ਕੁਝ ਚੇਂਜ ਹੈ, ਰਾਹਤ ਮਿਲੀ ਹੈ ਤੇ ਕਾਫੀ ਵੱਡੀ ਗਿਣਤੀ 'ਚ ਜਿਹੜੀ ਹੈ ਇਸ ਹਲਕੇ ਤੋਂ ਵੋਟ ਜਿਹੜੀ ਪੋਲ ਹੋਏਗੀ ਤੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ।
ਵੀਰੇ ਥੱਲੇ ਕਰੀ।
ਐਮਪੀ ਸਾਹਿਬ, ਇਸ ਵਾਰ ਕੀ ਫਰਕ ਨਜ਼ਰ ਆ ਰਿਹਾ ਤੁਹਾਨੂੰ ਪਿਛ- ਪਿਛਲੀਆਂ ਚੋਣਾਂ ਨਾਲੋਂ?
ਦੇਖੋ, ਇਸ ਵਾਰ ਹਰੇਕ ਅ, ਜਿਹੜਾ ਵੋਟਰ ਹੈ ਉਹ ਆਪ ਵੋਟ ਅ, ਦੇਣ ਵਾਸਤੇ ਅਪਰੋਚ ਕਰ ਰਿਹਾ ਹੈ ਕਿ ਅਸੀਂ ਵੋਟ ਪਾਉਣੀ ਹੈ, ਕਾਂਗਰਸ ਪਾਰਟੀ ਨੂੰ ਪਾਉਣੀ ਹੈ, ਕਾਂਗਰਸ ਦੇ ਫੇਵਰ 'ਚ ਪਾਉਣੀ ਹੈ। ਤੇ ਬੜਾ ਵੱਡਾ ਚੇਂਜ ਹੈ। ਪਿਛਲੀ ਵਾਰ ਤੇ ਇਹ ਸੀ ਕਿ ਲੋਕਾਂ ਨੂੰ ਜਦੋਂ ਕਹਿੰਦੇ ਸੀ ਉਦੋਂ ਕਈ ਵਾਰ ਉਹ ਡਿਨਾਈ ਕਰ ਜਾਂਦੇ, ਪਰ ਇਸ ਵਾਰੀ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਉਹ ਵੋਟ ਕਾਂਗਰਸ ਨੂੰ।
ਘੁਬਾਇਆ ਸਾਹਿਬ, ਕਿਹੜਾ ਫੈਕਟਰ ਹੈ ਜਿਹੜਾ ਇਸ ਵਾਰੀ ਚੱਲਿਆ ਤੁਹਾਨੂੰ ਲੱਗਦਾ?
ਨਹੀਂ, ਦੇਖੋ, ਇੱਕ ਤਾਂ ਮੋਦੀ ਦੀ ਸਰਕਾਰ ਤੋਂ ਲੋਕ ਬਹੁਤ ਹੀ ਦੁਖੀ ਸੀ ਤੇ ਦੂਜਾ ਜੋ ਡਿਵੈਲਪਮੈਂਟ ਹੈ, ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਆਮ ਆਦਮੀ ਪਾਰਟੀ ਤੋਂ ਲੋਕ ਬੜੇ ਹੀ ਨਾ ਖੁਸ਼ ਨੇ। ਕੋਈ ਵੀ ਖੁਸ਼ ਨਹੀਂ ਕਿ ਆਮ ਪਾਰਟੀ ਜਿਹੜੇ ਸਵਾ ਦੋ ਸਾਲ ਹੋਏ ਹੈ, ਉਹਦੇ ਸਾਰਿਆਂ ਨੂੰ ਹੀ ਜਿਹੜੀ ਖਾਮੋਸ਼ੀ, ਬੇਚੈਨੀ ਜਿਹੜੀ ਹੈ ਉਹ ਉਹਨਾਂ ਨੂੰ ਮਿਲੀ ਹੈ। ਕੰਮ ਦਾ ਕੋਈ ਨਾਂ ਨਹੀਂ ਤੇ ਉਲਟਾ ਕੰਮ ਸਗੋਂ ਰੋਕੇ ਗਏ, ਕੀਤੇ ਨਹੀਂ, ਕੰਮ ਰੋਕੇ ਜ਼ਰੂਰ ਗਏ। ਕੋਈ ਇੱਕ ਇੱਟ ਨਹੀਂ ਲੱਗੀ, ਇੱਟ ਪੁੱਟੀਆਂ ਤੇ ਗਈਆਂ ਹੋਣਗੀਆਂ, ਪਰ ਇਸ ਆਮ ਆਦਮੀ ਪਾਰਟੀ ਤੋਂ ਲੋਕ ਜਿਹੜੇ ਬੜੇ ਦੁਖੀ ਹੈ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਕਾਂਗਰਸ ਨੂੰ ਤੇ ਮੋਦੀ ਦੀ ਸਰਕਾਰ ਤੋਂ ਦੁਖੀ ਹੋ ਕੇ ਲੋਕ ਜਿਹੜੇ ਇਹ ਵੋਟ ਕਾਂਗਰਸ ਨੂੰ ਪੋਲ ਕਰ।
ਐਮਪੀ ਸਾਹਿਬ, ਮੁਕਾਬਲਾ ਕਿਸ ਨਾਲ ਮੰਨ ਰਹੇ ਹੋ?
ਨਹੀਂ, ਦੇਖੋ, ਅਜੇ ਤਾਂ ਵੋਟ ਪੋਲਿੰਗ ਹੋ ਰਹੀ ਹੈ, ਇਹਦਾ ਮੁਕਾਬਲਾ ਬਾਕੀ ਸਾਰੇ ਮੇਰੇ ਨਾਲ ਮੁਕਾਬਲਾ ਕਰਦੇ ਆ ਕਿ ਮੇਰਾ ਹੀ ਮੁਕਾਬਲਾ ਅ, ਕਾਂਗਰਸ ਨਾਲ ਹੈ, ਮੇਰਾ ਸ- ਜਿੰਨੇ ਪਾਰਟੀਆਂ, ਤੇ ਇਹ ਤਾਂ ਵੋਟ ਪੋਲਿੰਗ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿੰਨੀ।
ਜੀ, thank you sir.